ਸਤਿ ਸ਼੍ਰੀ ਅਕਾਲ ਜੀ। ਹਾਂਜੀ, ਅੱਜ ਅਸੀਂ ਲੱਗੇ ਹਾਂ ਜੀ ਬੈਲਟ ਵਾਲੇ ਪਲਾਜ਼ੋ ਦੀ ਕਟਿੰਗ ਕਰਨ। ਹਾਂਜੀ, ਪਲਾਜ਼ੋ ਦੀ ਲੈਂਥ ਸਾਡੇ ਕੋਲ ਤਿਆਰ ਹੈਗੀ ਆ ਜੀ ਛੱਤੀ ਇੰਚ। ਹਾਂਜੀ, ਇੱਕ ਇੰਚ ਆਪਾਂ ਬੈਲਟ ਲਈ ਰੱਖ ਲੈਣਾ, ਇੱਕ ਇੰਚ ਸਾਡੀ ਬੈਲਟ ਪੈ ਜਾਣੀ ਆ। ਇਸ ਲਈ ਆਪਾਂ ਨਿਸ਼ਾਨ ਲਗਾਉਣਾ ਜੀ ਪੈਂਤੀ ਇੰਚ ਤੇ। ਜਿੰਨਾ ਤੁਹਾਡਾ ਨਾਪ ਆ ਜੀ, ਨਾਪ ਨਾਲੋਂ ਆਪਾਂ ਇੱਕ ਇੰਚ ਘੱਟ ਰੱਖਣਾ, ਕਿਉਂਕਿ ਇੱਕ ਇੰਚ ਦੀ ਤੁਹਾਡੀ ਬੈਲਟ ਪੈਣੀ ਆ। ਹਾਂਜੀ, ਜੇ ਤੁਸੀਂ ਡੇਢ ਇੰਚ ਦੀ ਬੈਲਟ ਪਾਣੀ ਆ ਤਾਂ ਤੁਸੀਂ ਡੇਢ ਇੰਚ ਘਟਾ ਦੇਣਾ। ਹਾਂਜੀ, ਫੇਰ ਸਾਡਾ ਬਣਨਾ ਸੀ ਸਾਢੇ ਚੌਂਤੀ ਇੰਚ। ਅਸੀਂ ਇੱਕ ਇੰਚ ਦੀ ਪਾਣੀ, ਇੱਕ ਇੰਚ ਘੱਟ ਕਰਕੇ ਅਸੀਂ ਰੱਖਣਾ ਜੀ ਪੈਂਤੀ ਇੰਚ। ਪੈਂਤੀ ਤੇ ਨਿਸ਼ਾਨ ਲਗਾ ਕੇ ਜੀ ਆਪਾਂ ਲਾਣਾ ਸਿੱਧਾ ਨਿਸ਼ਾਨ। ਬਾਕੀ ਜੀ ਤੁਸੀਂ ਕਿੰਨੀ ਫੋਲਡ ਕਰਨਾ ਚਾਹੁੰਦੇ ਆ, ਹਾਂਜੀ, ਚੌੜੀ ਫੋਲਡ ਕਰਨੀ ਆ ਜਾਂ ਘੱਟ ਫੋਲਡ ਕਰਨੀ। ਅਸੀਂ ਜੀ ਮੋਹਰੀ ਮੋਹਰੀ ਚੌ ਚੌੜੀ ਫੋਲਡ ਕਰਨੀ, ਇਸ ਲਈ ਅਸੀਂ ਰੱਖਾਂਗੇ ਚਾਰ ਇੰਚ। ਚਾਰ ਇੰਚ ਤੇ ਨਿਸ਼ਾਨ ਲਗਾ ਲਿਆ ਜੀ। ਹਾਂਜੀ, ਹੁਣ ਆਪਾਂ ਇੱਥੋਂ ਵੀ ਲਗਾ ਲੈਣਾ ਜੀ ਸਿੱਧਾ ਨਿਸ਼ਾਨ। ਹਾਂਜੀ, ਹਿੱਪ ਸਾਡੇ ਕੋਲ ਹੈਗੀ ਆ ਜੀ ਸਤਾਰਾਂ ਇੰਚ। ਸਤਾਰਾਂ ਦਾ ਅੱਧ ਸਾਡੇ ਕੋਲ ਕਰ ਹੋ ਗਿਆ ਸਾਢੇ ਅੱਠ ਇੰਚ। ਸਾਢੇ ਅੱਠ ਇੰਚ ਦੇ ਵਿੱਚ ਆਪਾਂ ਜੀ ਕਰਨਾ ਆ ਇੱਕ ਇੰਚ ਪਲੱਸ। ਇੱਕ ਇੰਚ ਪਲੱਸ ਕਰਕੇ ਸਾਡੇ ਕੋਲ ਆਣਾ ਜੀ ਸਾਢੇ ਨੌ ਇੰਚ। ਹਿੱਪ ਆਪਾਂ ਰੱਖਣੀ ਆ ਸਾਢੇ ਨੌ ਇੰਚ। ਜਿੰਨੀ ਤੁਹਾਡੀ ਹਿੱਪ ਆ ਜੀ, ਹਿੱਪ ਦੇ ਵਿੱਚ ਤੁਸੀਂ ਇੱਕ ਇੰਚ ਐਡ ਕਰਨਾ ਆ ਜੀ। ਹਾਂਜੀ, ਨੀਚੇ ਨੂੰ ਤੁਸੀਂ ਆਸਣ ਰੱਖਣਾ ਜੀ ਸਾਢੇ ਦਸ ਇੰਚ। ਆਪਾਂ ਸਾਢੇ ਦਸ ਇੰਚ ਤੇ ਨਿਸ਼ਾਨ ਲਗਾ ਲੈਣਾ। ਹੁਣ ਆਪਾਂ ਲਗਾਉਣਾ ਜੀ ਸਿੱਧਾ ਨਿਸ਼ਾਨ। ਇਹ ਸਤਾਰਾਂ ਇੰਚ ਹਿੱਪ ਵਾਲੇ ਦਾ ਆ ਜੀ ਬੈਲਟ ਵਾਲਾ ਪਲਾਜ਼ੋ। ਇਸ ਤਰੀਕੇ ਨਾਲ ਨਿਸ਼ਾਨ ਲਗਾ ਕੇ ਹੁਣ ਤੁਸੀਂ ਲਗਾਉਣਾ ਨਿਸ਼ਾਨ ਇਸ ਸਾਈਡ ਨੂੰ ਜੀ। ਹਾਂਜੀ, ਆਸਣ ਦੀ ਗੁਲਾਈ ਰੱਖਣੀ ਆਪਾਂ ਦੋ ਇੰਚ ਜੀ। ਦੋ ਤੇ ਨਿਸ਼ਾਨ ਲਗਾ ਲੈਣਾ। ਇੱਥੋਂ ਆਣਾ ਇਸ ਤਰੀਕੇ ਨਾਲ ਨਿਸ਼ਾਨ ਲਗਾ ਕੇ ਜੀ ਆਪਾਂ ਗੁਲਾਈ ਘੁਮਾ ਲੈਣੀ ਦੋ ਤੇ। ਹਾਂਜੀ, ਹੁਣ ਜਿੱਥੋਂ ਤੁਸੀਂ ਮੋਹਰੀ ਦਾ ਨਿਸ਼ਾਨ ਲਗਾਇਆ ਸੀ ਜੀ, ਉੱਥੋਂ ਆਪਾਂ ਲਗਾਉਣਾ ਸਿੱਧਾ ਨਿਸ਼ਾਨ। ਇਸ ਤਰੀਕੇ ਨਾਲ ਸਿੱਧਾ ਨਿਸ਼ਾਨ ਲਗਾਉਣਾ ਜੀ, ਜਿੱਥੇ ਤੱਕ ਤੁਸੀਂ ਆਸਣ ਦੀ ਸਹੀ ਸਿਲਾਈ ਲਗਾਈ ਸੀ। ਹਾਂਜੀ, ਹੁਣ ਤੁਸੀਂ ਇੱਥੇ ਲੈਗ ਸਕੁਅਰ ਨੂੰ ਰੱਖ ਕੇ ਜੀ ਇਸ ਤਰੀਕੇ ਨਾਲ ਸ਼ੇਪ ਦੇਣੀ ਆ। ਦੇਖੋ, ਆਪਾਂ ਇਹ ਨਿਸ਼ਾਨ ਲਗਾ ਲੈਣਾ। ਮੋਹਰੀ ਸਾਡੇ ਕੋਲ ਹੈਗੀ ਆ ਜੀ ਪੈਂਟ ਪਲਾਜ਼ੋ ਦੀ ਛੇ ਤਿਆਰ, ਆਪਾਂ ਲਾਣਾ ਛੇ ਤੇ ਨਿਸ਼ਾਨ। ਹਾਂਜੀ, ਛੇ ਤੇ ਨਿਸ਼ਾਨ ਲਗਾ ਲੈਣਾ ਤੁਸੀਂ। ਹਾਂਜੀ, ਹੁਣ ਆਪਾਂ ਜਿੱਥੇ ਨਿਸ਼ਾਨ ਛੇ ਤੇ ਲਗਾਇਆ ਸੀ ਜੀ, ਉੱਥੋਂ ਇਸ ਤਰੀਕੇ ਨਾਲ ਨਿਸ਼ਾਨ ਲਾਵਾਂਗੇ।
ਹਾਂਜੀ, ਆਹ ਜਿਹੜਾ ਨਿਸ਼ਾਨ ਲਗਾਇਆ ਜੀ, ਇਹਨੂੰ ਆਪਾਂ ਬਾਹਰਲੀ ਸਾਈਡ ਨੂੰ ਨਿਸ਼ਾਨ ਲਗਾਉਣਾ, ਕਿਉਂਕਿ ਜਦੋਂ ਮੋਹਰੀ ਫੋਲਡ ਕਰਦੇ ਆ ਤਾਂ ਵਲ ਪੈਂਦੇ ਰਹਿੰਦੇ ਆ। ਇੱਥੋਂ ਅੱਧਾ ਇੰਚ ਬਾਹਰ ਨੂੰ ਨਿਸ਼ਾਨ ਲਗਾਉਣਾ ਤੁਸੀਂ। ਹਾਂਜੀ, ਹੁਣ ਅਸੀਂ ਕਟਿੰਗ ਕਰਨੀ ਹੈ ਜੀ, ਇਹਦੀ ਕਟਿੰਗ ਕਰਾਂਗੇ। ਤੁਸੀਂ ਵੀ ਸਤਾਰਾਂ ਹਿੱਪ ਵਾਲੇ ਦੀ ਪਲਾਜ਼ੋ ਦੀ ਕਟਿੰਗ ਇਸ ਤਰੀਕੇ ਨਾਲ ਕਰ ਸਕਦੇ ਆ ਜੀ। ਇਹ ਪਲਾਜ਼ੋ ਜੀ ਪੂਰੀ ਪੈਂਟ ਦੀ ਤਰ੍ਹਾਂ ਬਣੂਗਾ। ਹਾਂਜੀ, ਫਰੰਟ ਦੀ ਕਟਿੰਗ ਕੀਤੀ ਅਸੀਂ, ਹਜੇ ਬੈਕ ਦੀ ਕਰਨੀ ਹੈ ਜੀ। ਹਾਂਜੀ, ਹੁਣ ਆਪਾਂ ਜਿਹੜਾ ਸਾਈਡ ਤੇ ਨਿਸ਼ਾਨ ਲਗਾਇਆ ਜੀ, ਉਹਦੀ ਕਟਿੰਗ ਕਰਨੀ ਹੈ। ਜੇ ਤੁਹਾਡੀ ਕਟਿੰਗ ਵਧੀਆ ਹੋਊਗੀ ਤਾਂ ਸਿਲਾਈ ਵੀ ਵਧੀਆ ਹੀ ਹੋਣੀ ਹੈ ਜੀ। ਹਾਂਜੀ, ਫਰੰਟ ਦੀ ਆਪਾਂ ਜਿਹੜੀ ਕਟਿੰਗ ਕੀਤੀ ਹੋਈ ਹੈ ਜੀ, ਹੁਣ ਆਪਾਂ ਕਰਨੀ ਆ ਬੈਕ ਦੀ। ਆਪਾਂ ਇਹਨੂੰ ਇਸ ਤਰੀਕੇ ਨਾਲ ਇਹਦੇ ਉੱਪਰ ਰੱਖਾਂਗੇ। ਹਾਂਜੀ, ਜਿੱਥੇ ਸਾਡੀ ਸਾਈਡ ਸਿਲਾਈ ਆਣੀ ਆ ਜੀ, ਪੌਕਟਾਂ ਲੱਗਣੀਆਂ, ਉਸ ਸਾਈਡ ਤੋਂ ਆਪਾਂ ਰੱਖਣਾ ਜੀ ਜਿਹੜਾ ਬੈਕ ਰੱਖਣੀ ਆ ਆਪਾਂ ਸਾਢੇ ਤਿੰਨ, ਸਾਢੇ ਤਿੰਨ ਤੇ ਨਿਸ਼ਾਨ ਲਗਾ ਲੈਣਾ। ਆਸਣ ਵਾਲੀ ਸਾਈਡ ਤੋਂ ਰੱਖਣਾ ਆਪਾਂ ਜੀ ਚਾਰ ਇੰਚ। ਇਹਨੂੰ ਇਸ ਤਰੀਕੇ ਨਾਲ ਮਿਲਾ ਲੈਣਾ ਜੀ। ਆ ਦੇਖੋ ਤੁਸੀਂ, ਇਸ ਤਰੀਕੇ ਨਾਲ ਨਿਸ਼ਾਨ ਨੂੰ ਲਗਾ ਲੈਣਾ ਜੀ। ਹਾਂਜੀ, ਹੁਣ ਆਪਾਂ ਜੀ ਇੱਥੋਂ ਪਹਿਲਾਂ ਸਿੱਧਾ ਨਿਸ਼ਾਨ ਮਾਰਕੇ ਦੇ ਨਾਲ ਲਗਾ ਲੈਣਾ ਇੱਥੇ ਤੱਕ। ਹੁਣ ਆਪਾਂ ਇੱਥੋਂ ਰੱਖਣਾ ਜੀ ਦੋ ਇੰਚ ਐਕਸਟਰਾ ਜਿਹੜਾ ਆਪਾਂ ਰੱਖਦੇ ਹੁੰਦੇ ਆ, ਦੋ ਦੋ ਇੰਚ ਐਕਸਟਰਾ ਜਿਹੜਾ ਰੱਖਣਾ, ਉੱਤੇ ਨਿਸ਼ਾਨ ਲਗਾ ਲੈਣਾ। ਆ ਦੇਖੋ ਤੁਸੀਂ, ਦੋ ਦੋ ਇੰਚ ਤੇ ਨਿਸ਼ਾਨ ਲਗਾ ਲੈਣਾ ਜੀ ਆਪਾਂ। ਇਹ ਆਪਾਂ ਹੁਣ ਬੈਕ ਦੀ ਕਟਾਈ ਕਰਨੀ ਆ ਜੀ। ਇੱਥੇ ਵੀ ਆਪਾਂ ਆਸਣ ਦੀ ਜਿਹੜੀ ਗੁਲਾਈ ਆ ਜੀ, ਉਹ ਵੀ ਦੋ ਇੰਚ ਤੇ ਰੱਖਣੀ ਆ। ਸਾਰੇ ਨਿਸ਼ਾਨ ਤੁਸੀਂ ਦੋ ਦੋ ਇੰਚ ਤੇ ਲਗਾ ਲੈਣੇ। ਇਸ ਨਿਸ਼ਾਨ ਨੂੰ ਆਪਾਂ ਇੱਦਾਂ ਮਿਲਾਵਾਂਗੇ ਜੀ। ਹਾਂਜੀ, ਆਹ ਦੇਖੋ, ਇੱਥੇ ਜਿੱਥੇ ਮਾਰਕਾ ਲਗਾਇਆ ਇੱਥੋਂ ਆਪਾਂ ਗੁਲਾਈ ਕਰ ਦੇਣੀ ਇਸ ਤਰੀਕੇ ਨਾਲ। ਹਾਂਜੀ, ਦੋ ਦੋ ਇੰਚ ਤੇ ਨਿਸ਼ਾਨ ਲਗਾ ਲੈਣਾ ਜੀ ਤੁਸੀਂ। ਜਿੱਥੇ ਤੱਕ ਆਪਣੀ ਮੋਹਰੀ ਆ ਜੀ ਪਲਾਜ਼ੋ ਦੀ, ਉੱਥੇ ਤੱਕ ਆਪਾਂ ਦੋ ਇੰਚ ਤੇ ਨਿਸ਼ਾਨ ਲਗਾ ਲੈਣਾ। ਜੇ ਤੁਸੀਂ ਜ਼ਿਆਦਾ ਫਿਟਿੰਗ ਪਾਣੀ ਆ ਤਾਂ ਫਿਰ ਤੁਸੀਂ ਡੇਢ ਇੰਚ ਤੇ ਨਿਸ਼ਾਨ ਲਗਾ ਸਕਦੇ ਆ ਜੀ। ਹਾਂਜੀ, ਹੁਣ ਤੁਸੀਂ ਬੈਕ ਦੀ ਕਟਿੰਗ ਕਰ ਦੇਣੀ ਜੀ। ਜਿਹੜਾ ਆਪਾਂ ਇਹ ਕੱਪੜਾ ਐਕਸਟਰਾ ਰੱਖਿਆ ਜੀ, ਇਹਦੇ ਵਿੱਚ ਆਪਣੀ ਇਲਾਸਟਿਕ ਪੈਣੀ ਆ, ਫਰੰਟ ਤੇ ਬੈਲਟ ਪੈਣੀ ਆ ਜੀ।
ਹਾਂਜੀ, ਜਿੱਥੇ ਜਿੱਥੇ ਸਾਡੇ ਨਿਸ਼ਾਨ ਲੱਗੇ ਆ ਜੀ, ਉੱਥੇ ਉੱਥੇ ਆਪਾਂ ਕਟਿੰਗ ਕਰ ਦੇਣੀ। ਇਸ ਤਰੀਕੇ ਨਾਲ। ਹੁਣ ਮੋਰੀ ਦੇ ਬਰਾਬਰ ਵੀ ਕਟਿੰਗ ਕਰਨੀ ਨੀਚੋਂ ਆਪਾਂ। ਹਾਂਜੀ, ਸਾਈਡ ਵਾਲੀ ਕਟਿੰਗ ਵੀ ਤੁਸੀਂ ਕਰਨੀ ਆ ਜੀ। ਇਹ ਕਟਿੰਗ ਦੇ ਨਾਲ ਫਿਟਿੰਗ ਬਹੁਤ ਵਧੀਆ ਆਉਂਦੀ ਆ। ਹਾਂਜੀ, ਇਸ ਤਰੀਕੇ ਨਾਲ ਤੁਸੀਂ ਪੈਂਟ ਪਲਾਜ਼ੋ ਦੀ ਕਟਿੰਗ ਕਰ ਸਕਦੇ ਆ ਜੀ ਬੈਲਟ ਵਾਲੇ ਦੀ, ਬਹੁਤ ਸੌਖੇ ਤਰੀਕੇ ਨਾਲ।